ਬੈਂਕਾਕ ਜਾਣ ਵਾਲਿਆਂ ਲਈ ਹੈ ਵੱਡੀ ਖੁਸ਼ਖਬਰੀ, ਹੁਣ ਅੰਮ੍ਰਿਤਸਰ ਤੋਂ ਬੈਂਕਾਕ ਲਈ ਮਿਲੇਗੀ ਸਿੱਧੀ ਫਲਾਈਟ। ਸਤਾਈ ਦਸੰਬਰ ਤੋਂ ਹੋ ਰਹੀ ਹੈ ਬੁਕਿੰਗ ਤੇ ਬੈਂਗਲੁਰੂ ਦੇ ਲਈ ਵੀ ਤਿਆਰ ਹੈ ਏਅਰ ਰੂਟ। ਜੀ ਹਾਂ, ਦੱਸ ਦਈਏ, ਜੇਕਰ ਤੁਸੀਂ ਬੈਂਕਾਕ ਜਾਣ ਦੇ ਚਾਹਵਾਨ ਹੋ ਤਾਂ ਤੁਹਾਡੇ ਲਈ ਹੈ ਇੱਕ ਖੁਸ਼ਖਬਰੀ, ਕਿਉਂਕਿ ਹੁਣ ਤੁਹਾਨੂੰ ਇਹ ਸਫ਼ਰ ਕਰਨ ਦੇ ਲਈ ਇੱਧਰ ਉੱਧਰ ਖੱਜਲ ਖੁਆਰ ਨਹੀਂ ਹੋਣਾ ਪਵੇਗਾ, ਕਿਸੇ ਹੋਰ ਏਅਰਪੋਰਟ ਤੇ ਨਹੀਂ ਜਾਣਾ ਪਵੇਗਾ, ਬਲਕਿ ਤੁਹਾਨੂੰ ਅੰਮ੍ਰਿਤਸਰ ਤੋਂ ਹੀ ਸਿੱਧੀ ਫਲਾਈਟ ਮਿਲੇਗੀ ਬੈਂਕਾਕ ਜਾਣ ਦੇ ਲਈ। ਜੀ ਹਾਂ, ਇਹ ਜਿਹੜੀ ਸਹੂਲਤ ਹੈ ਏਅਰ ਇੰਡੀਆ ਐਕਸਪ੍ਰੈਸ ਦੇ ਵੱਲੋਂ ਤੁਹਾਨੂੰ ਦਿੱਤੀ ਗਈ ਹੈ ਕਿ ਜਿਹੜੇ ਯਾਤਰੀ ਨੇ ਉਹਨਾਂ ਦੀ ਖੱਜਲ ਖੁਆਰੀ ਨੂੰ ਘਟਾਇਆ ਜਾਵੇ, ਕਿਉਂਕਿ ਬਹੁਤ ਸਾਰੇ ਯਾਤਰੀ ਜਿਹੜੇ ਬੈਂਕਾਕ ਜਾਂਦੇ ਨੇ ਉਹਨਾਂ ਨੂੰ ਫਲਾਈਟ ਲੈਣ ਦੇ ਲਈ ਕਿਸੇ ਹੋਰ ਏਅਰਪੋਰਟ ਤੇ ਜਾਣਾ ਪੈਂਦਾ ਹੈ ਤੇ ਉਹਨਾਂ ਦਾ ਸਮਾਂ ਵੀ ਬਹੁਤ ਜ਼ਿਆਦਾ ਖਰਾਬ ਹੁੰਦਾ ਹੈ। ਤੇ ਹੁਣ ਏਅਰ ਇੰਡੀਆ ਐਕਸਪ੍ਰੈਸ ਦੇ ਵੱਲੋਂ ਤੁਹਾਨੂੰ ਇਹ ਸਹੂਲਤ ਦੇ ਦਿੱਤੀ ਗਈ ਹੈ ਕਿ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਤੋਂ ਤੁਹਾਨੂੰ ਬੈਂਕਾਕ ਦੇ ਲਈ ਸਿੱਧੀ ਫਲਾਈਟ ਮਿਲ ਜਾਵੇਗੀ। ਤੇ ਨਾਲ ਹੀ ਨਾਲ ਇਹ ਵੀ ਜਾਣਕਾਰੀ ਦੇ ਦਈਏ ਕਿ ਇਹ ਸਾਰੀ ਜਾਣਕਾਰੀ ਏਅਰ ਇੰਡੀਆ ਐਕਸਪ੍ਰੈਸ ਦੀ ਵੈਬਸਾਈਟ ਦੇ ਉੱਪਰ ਵੀ ਮੌਜੂਦ ਹੈ ਤੇ ਨਾਲ ਹੀ ਸਮਾਂ ਸਾਰਣੀ ਵੀ ਇਸ ਵੈਬਸਾਈਟ ਦੇ ਉੱਪਰ ਦੱਸੀ ਗਈ ਹੈ ਤੇ ਚਾਹਵਾਨ ਵੈਬਸਾਈਟ ਤੋਂ ਵੀ ਇਹ ਸਾਰੀ ਜਾਣਕਾਰੀ ਲੈ ਸਕਦੇ ਨੇ। ਦੱਸ ਦਈਏ ਕਿ ਹਫਤੇ ਦੇ ਵਿੱਚ ਤਿੰਨ ਦਿਨ ਜਿਹੜੀ ਅੰਮ੍ਰਿਤਸਰ ਤੋਂ ਸਿੱਧੀ ਫਲਾਈਟ ਜਾਵੇਗੀ ਤੇ ਉਸੇ ਦਿਨ ਹੀ ਸ਼ਾਮ ਤੱਕ ਇਹ ਫਲਾਈਟ ਵਾਪਸ ਵੀ ਆ ਜਾਇਆ ਕਰੇਗੀ। ਦੱਸ ਦਈਏ ਕਿ ਹਫਤੇ ਦੇ ਵਿੱਚ ਐਤਵਾਰ, ਸੋਮਵਾਰ ਤੇ ਸ਼ੁੱਕਰਵਾਰ ਤਿੰਨ ਦਿਨ ਇਹ ਫਲਾਈਟ ਜਿਹੜੀ ਬੈਂਕਾਕ ਜਾਵੇਗੀ ਤੇ ਨਾਲ ਹੀ ਨਾਲ ਉਸੇ ਦਿਨ ਹੀ ਵਾਪਸ ਆ ਜਾਇਆ ਕਰੇਗੀ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਬੈਂਗਲੁਰੂ ਦੇ ਲਈ ਵੀ ਜਿਹੜੀ ਏਅਰ ਰੂਟ ਹੈ ਉਹ ਤਿਆਰ ਕਰ ਲਿਆ ਗਿਆ, ਇਸ ਦੀ ਵੀ ਸਮਾਂ ਸਾਰਣੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ ਤੇ ਨਾਲ ਹੀ ਨਾਲ ਵੈਬਸਾਈਟ ਤੇ ਵੀ ਇਹ ਸਮਾਂ ਸਾਰਣੀ ਜਾਰੀ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਜਿਹੜੀ ਫਲਾਈਟ ਅੰਮ੍ਰਿਤਸਰ ਤੋਂ ਬੈਂਕਾਕ ਜਾਵੇਗੀ ਉਹ ਸਵੇਰੇ ਦਸ ਵੱਜ ਕੇ ਚਾਲੀ ਮਿੰਟ ਤੇ ਚੱਲੇਗੀ ਤੇ ਚਾਰ ਘੰਟੇ ਪੰਜਾਹ ਮਿੰਟ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਬੈਂਕਾਕ ਪਹੁੰਚ ਜਾਵੇਗੀ। ਉਸ ਤੋਂ ਬਾਅਦ ਭਾਰਤੀ ਸਮੇਂ ਦੇ ਮੁਤਾਬਕ ਸ਼ਾਮ ਨੂੰ ਛੇ ਵਜੇ ਇਹ ਫਲਾਈਟ ਜਿਹੜੀ ਬੈਂਕਾਕ ਤੋਂ ਵਾਪਸ ਭਾਰਤ ਵੱਲ ਚੱਲੇਗੀ ਤੇ ਨੌ ਵੱਜ ਕੇ ਤੀਹ ਮਿੰਟ ਤੱਕ ਇਹ ਵਾਪਸ ਭਾਰਤ ਪਹੁੰਚ ਜਾਵੇਗੀ। ਇਹ ਜਿਹੜੀ ਸਮਾਂ ਸਾਰਣੀ ਹੈ ਇਹ ਵੈਬਸਾਈਟ ਦੇ ਉੱਪਰ ਵੀ ਮੌਜੂਦ ਹੈ। ਇਸ ਤੋਂ ਇਲਾਵਾ ਜਿਹੜੀ ਸਮਾਂ ਸਾਰਣੀ ਬੈਂਗਲੁਰੂ ਦੇ ਲਈ ਦਿੱਤੀ ਗਈ ਹੈ ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੱਸ ਦਈਏ ਕਿ ਅੰਮ੍ਰਿਤਸਰ ਤੋਂ ਬੈਂਗਲੁਰੂ ਦੇ ਲਈ ਰਾਤ ਨੂੰ ਸਾਢੇ ਗਿਆਰਾਂ ਵਜੇ ਜਿਹੜੀ ਫਲਾਈਟ ਚੱਲੇਗੀ ਤੇ ਉਹ ਮੱਧ ਰਾਤ ਦੋ ਵੱਜ ਕੇ ਪੰਤਾਲੀ ਮਿੰਟ ਤੇ ਉੱਥੇ ਪਹੁੰਚ ਜਾਵੇਗੀ ਤੇ ਜਿਹੜੀ ਵਾਪਸੀ ਹੋਵੇਗੀ ਬੈਂਗਲੁਰੂ ਤੋਂ ਅੰਮ੍ਰਿਤਸਰ ਦੀ ਉਹ ਸ਼ਾਮ ਨੂੰ ਪੰਜ ਵੱਜ ਕੇ ਪੰਜਾਹ ਮਿੰਟ ਹੋਵੇਗੀ ਤੇ ਰਾਤ ਨੂੰ ਨੌ ਵੱਜ ਕੇ ਵੀਹ ਮਿੰਟ ਤੇ ਫਲਾਈਟ ਜਿਹੜੀ ਵਾਪਸ ਪਹੁੰਚ ਜਾਵੇਗੀ। ਇੱਥੇ ਦੱਸ ਦਈਏ ਕਿ ਪਹਿਲਾਂ ਇੰਡੀਗੋ ਏਅਰਲਾਈਨ ਦੇ ਕੋਲ ਹੀ ਸਿਰਫ ਇਹ ਅਧਿਕਾਰ ਸੀ, ਉਹੀ ਸਿਰਫ ਬੈਂਗਲੁਰੂ ਤੱਕ ਸਿੱਧੀ ਜਾਂਦੀ ਸੀ ਤੇ ਹੁਣ ਤੁਹਾਨੂੰ ਇਹ ਫਲਾਈਟ ਅੰਮ੍ਰਿਤਸਰ ਤੋਂ ਵੀ ਮਿਲ ਜਾਵੇਗੀ ਤੇ ਸਮਾਂ ਸਾਰਣੀ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਤੇ ਜਿਹੜੇ ਵੀ ਯਾਤਰੀ ਬੈਂਕਾਕ ਜਾਣਾ ਚਾਹੁੰਦੇ ਨੇ ਜਾਂ ਬੰਗਲੌਰ ਦਾ ਸਫ਼ਰ ਕਰਨਾ ਚਾਹੁੰਦੇ ਨੇ, ਉਹ ਆਰਾਮ ਦੇ ਨਾਲ ਅੰਮ੍ਰਿਤਸਰ ਤੋਂ ਇਹ ਫਲਾਈਟਸ ਲੈ ਸਕਦੇ ਨੇ ਤੇ ਆਪਣੀ ਯਾਤਰਾ ਆਨੰਦਮਈ ਕਰ ਸਕਦੇ ਨੇ, ਕਿਉਂਕਿ ਹੁਣ ਤੁਹਾਡਾ ਸਮਾਂ ਵੀ ਪਹਿਲਾਂ ਦੇ ਨਾਲੋਂ ਬਹੁਤ ਘੱਟ ਲੱਗੇਗਾ ਤੇ ਤੁਹਾਨੂੰ ਫਲਾਈਟ ਵੀ ਜਿਹੜੀ ਹੈ ਉਹ ਸਿੱਧੀ ਮਿਲੇਗੀ। ਇਹਨਾਂ ਫਲਾਈਟਸ ਦੇ ਰਾਹੀਂ ਤੁਸੀਂ ਆਪਣੇ ਪੈਸੇ ਦੀ, ਆਪਣੇ ਸਮੇਂ ਦੀ ਬਚਤ ਕਰ ਸਕਦੇ ਹੋ ਤੇ ਆਪਣੇ ਜਿਹੜੇ ਵੀ ਕੰਮਕਾਜਾਂ ਲਈ ਤੁਸੀਂ ਬੈਂਕਾਕ ਜਾਣਾ ਹੈ ਜਾਂ ਬੰਗਲੁਰੂ ਜਾਣਾ ਹੈ, ਤੁਸੀਂ ਆਰਾਮ ਦੇ ਨਾਲ ਜਾ ਸਕਦੇ ਹੋ। ਇਹ ਸਾਰੀ ਜਾਣਕਾਰੀ ਵੈਬਸਾਈਟ ਦੇ ਉੱਪਰ ਵੀ ਮੁਹੱਈਆ ਕਰਵਾਈ ਗਈ ਹੈ ਤਾਂ ਕਿ ਜਿਹੜੇ ਯਾਤਰੀ ਨੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।